ਇਸ ਕੁੜੀ ਨੂੰ ਬੜਾ Troll ਕੀਤਾ ਜਾ ਰਿਹਾ ਹੈ। ਇਹ ਭੈਣ ਹਰਮਨਪ੍ਰੀਤ ਕੌਰ ਨੇ, ਜਿਨ੍ਹਾਂ ਨੇ ਚੰਡੀਗੜ੍ਹ ਪੁਲਿਸ ਦੀ ਅੱਖ ਦੇ ਵਿੱਚ ਅੱਖ ਪਾ ਕੇ ਕੇਂਦਰ ਨੂੰ ਇਹ ਜਵਾਬ ਦਿੱਤਾ ਕਿ ਪੰਜਾਬ ਦੇ ਵਿੱਚ ਰੀਲਾਂ ਉੱਤੇ ਲੱਕ ਹਿਲਾਉਣ ਵਾਲੀ ਨਾ ਸਮਝਣਾ, ਮੈਂ ਮਾਈ ਭਾਗੋ ਦੀ ਵਾਰਸ ਹਾਂ। ਉਸਨੇ ਆਪਣੇ ਗਰਜਵੇਂ ਬੋਲਾਂ ਦੇ ਨਾਲ ਕੇਂਦਰ ਨੂੰ ਇਹ ਯਾਦ ਦਿਵਾਇਆ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਉਹਨਾਂ ਨੂੰ ਮਾਈ ਭਾਗੋ ਅਵਾਰਡ ਦੇ ਨਾਲ ਸਨਮਾਨ ਕੀਤਾ ਗਿਆ। ਪਰ ਬੜਿਆਂ ਨੂੰ ਮਿਰਚਾਂ ਲੱਗ ਰਹੀਆਂ ਨੇ ਕਿ ਇੰਨੀ ਕੁ ਗੱਲ ਕਹਿਣ ਦੇ ਉੱਤੇ ਅਵਾਰਡ ਕਿਵੇਂ ਦਿੱਤਾ ਜਾ ਸਕਦਾ, ਸਿਰਫ ਇਹ ਕਹਿਣ ਤੇ ਕਿ ਬਾਂਹ ਛੱਡ ਮੇਰੀ। ਤਾਂ ਤੁਹਾਡਾ ਮੂਤ ਨਿਕਲ ਜਾਂਦਾ ਜਦੋਂ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਅੱਗੇ ਨਾਕਾ ਲਾ ਕੇ ਖੜਾ ਹੁੰਦਾ ਨਾ, ਤੁਸੀਂ ਪਿਓ ਬਣਾਉਣ ਤੱਕ ਜਾਂਦੇ ਹੋ ਚੰਡੀਗੜ੍ਹ ਪੁਲਿਸ ਵਾਲਿਆਂ ਨੂੰ ਕਿ ਮੇਰਾ ਚਲਾਨ ਨਾ ਕੱਟਣਾ। ਤੇ ਜਿਨ੍ਹਾਂ ਨੂੰ ਲੱਗਦਾ ਵੀ ਇਹ ਕਿੱਡੀ ਕੁ ਗੱਲ ਹੈ ਕਿ ਜੇਕਰ ਉਸਨੇ ਇਹ ਗੱਲ ਕਹਿ ਦਿੱਤੀ, ਤਾਂ ਚੰਡੀਗੜ੍ਹ ਦੇ ਵਿੱਚ ਪੰਜਾਬ ਯੂਨੀਵਰਸਿਟੀ ਵਿੱਚ ਵਿਦਿਆਰਥੀਆਂ ਦਾ ਧਰਨਾ ਹਾਲੇ ਵੀ ਜਾਰੀ ਹੈ, ਪੁਲਿਸ ਦੇ ਨਾਲ ਹਰ ਰੋਜ਼ ਖਹਿਬਾਜੀ ਹਾਲੇ ਵੀ ਜਾਰੀ ਹੈ। ਤੁਸੀਂ ਉੱਥੇ ਜਾ ਕੇ ਚੰਡੀਗੜ੍ਹ ਪੁਲਿਸ ਨੂੰ ਸਿਰਫ ਓਏ ਕਹਿ ਕੇ ਦਿਖਾ ਦਿਓ, ਸ਼ਾਮ ਨੂੰ ਤੁਹਾਡਾ ਪੂਰਾ ਟੱਬਰ ਚੱਕ ਲੈਣਗੇ। ਤਾਂ ਇਹ ਗੈਰਤ ਦੀ ਗੱਲ ਹੈ, ਇਹ ਜਾਗਦੀਆਂ ਜ਼ਮੀਰਾਂ ਵਾਲਿਆਂ ਦੀ ਗੱਲ ਹੈ। ਇਹਨਾਂ ਗੱਲਾਂ ਤੋਂ ਤੁਸੀਂ ਦੂਰ ਰਹੋ, ਤੁਸੀਂ ਆਰਾਮ ਦੇ ਨਾਲ ਘਰੇ ਰਜਾਈ 'ਚ ਬੈਠੋ। ਜੇਕਰ ਫਿਰ ਵੀ ਕਿਸੇ ਨੂੰ ਬਹੁਤੀਆਂ ਮਿਰਚਾਂ ਲੱਗਦੀਆਂ ਨੇ, ਤਾਂ ਜਿਸ ਦਿਨ ਉਹਨਾਂ ਦੀ ਬਹੂ ਬੇਟੀ ਰੀਲਾਂ ਤੇ ਟ੍ਰੈਂਡਿੰਗ ਗਾਣਿਆਂ ਦੇ ਵਿੱਚ ਕੋਈ ਲੱਕ ਹਿਲਾ ਕੇ ਨੱਚ ਕੇ ਦਿਖਾਵੇਗੀ, ਉਹਦੀ ਰੀਲ ਮਿਲੀਅਨ ਦੋ ਮਿਲੀਅਨ ਚੱਲੇਗੀ, ਤਾਂ ਅਸੀਂ ਉਹਨਾਂ ਨੂੰ ਸਨਮਾਨ ਦੇਵਾਂਗੇ। ਤੁਹਾਨੂੰ ਇਹ ਲੱਗਦਾ ਵੀ ਉਹਨਾਂ ਨੂੰ ਹੀ ਸਨਮਾਨ ਦੇਣਾ ਚਾਹੀਦਾ, ਇਹੋ ਜਿਹੇ ਇਹੋ ਜਿਹੀਆਂ ਕੁੜੀਆਂ ਜੋ ਕੇਂਦਰ ਦੀ ਅੱਖ ਦੇ ਵਿੱਚ ਅੱਖ ਪਾਉਂਦੀਆਂ ਨੇ, ਜੋ ਮਾਈ ਭਾਗੋ ਦੀ ਵਾਰਸ ਬਣ ਕੇ ਸਾਹਮਣੇ ਆਉਂਦੀਆਂ ਨੇ, ਉਹਨਾਂ ਨੂੰ ਸਨਮਾਨ ਦੇਣ ਦਾ ਕੀ ਫਾਇਦਾ, ਉਹਨਾਂ ਨੂੰ ਥਾਪੜਾ ਦੇਣ ਦਾ ਕੀ ਫਾਇਦਾ? ਤੁਹਾਡੇ ਮੁਤਾਬਿਕ ਤਾਂ ਮੇਰੇ ਖਿਆਲ ਨਾਲ ਇਹੀ ਹੋਣਾ ਚਾਹੀਦਾ। ਤੇ ਜਿਹੜੇ Troll ਕਰ ਰਹੇ ਨੇ, ਕਰੋ, ਬੇਸ਼ੱਕ ਕਰੋ, ਤੁਹਾਨੂੰ ਮਹਾਰਾਜ ਨੇ ਇਹੀ ਕੰਮ ਲਾਇਆ, ਰਜਾਈ 'ਚ ਬੈਠੋ ਤੇ ਜਿਹੜੇ ਸੰਘਰਸ਼ ਕਰ ਰਹੇ ਨੇ ਉਹਨਾਂ ਨੂੰ ਆਪਣਾ ਕੰਮ ਕਰਨ ਦਿਓ।